ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਭਗਤਾ ਭਾਈ ਕਾ, ਤਹਿਸੀਲ ਰਾਮਪੁਰਾ ਫੂਲ ਅਤੇ ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਪਸ਼ੂ ਪਾਲਣ ਦਾ ਕੰਮ ਕਰਦੇ ਆ, ਦੇਖ ਸਕਦੇ ਹੋ ਬਹੁਤ ਗਿਣਤੀ 'ਚ ਬਾਈ ਦੇ ਪਸ਼ੂ ਰੱਖੇ ਹੋਏ ਆ। ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ। ਦੋ ਐਨੀਮਲ ਬਾਈ ਦੇ ਸੇਲ ਆ, ਇੱਕ ਤਾਜੀ ਸੂਈ ਗਾਂ ਤੇ ਇੱਕ ਬਾਈ ਦਾ ਮਾਲੀ ਸੇਲ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਪ੍ਰਦੀਪ ਸਿੰਘ ਸਿੱਧੂ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਆਪਣਾ ਬਾਈ ਘਰ ਕਿਹੜੀ ਸੜਕ ਤੇ ਰਹਿ ਜਾਂਦਾ ਜੀ?
ਭਗਤੇ ਭਾਈ ਤੋਂ ਜਿਹੜੀ ਆਕਲਗੇ ਨੂੰ ਸੜਕ ਮੋੜਦੀ ਆ, ਉੱਤੇ ਸਹੀ 1 ਕਿਲੋਮੀਟਰ ਤੇ ਘਰ ਆ।
ਠੀਕ ਆ ਜੀ।
ਹਾਂਜੀ।
ਯਾਨੀ ਭਗਤੇ ਤੋਂ ਜਦੋਂ ਆਪਾਂ ਆਕਲੀ ਵਾਲੀ ਸੜਕ ਜਾਂਦੇ ਆ ਤੇ 1 ਕਿਲੋਮੀਟਰ ਉਹ ਸੜਕ ਤੇ ਚੱਲ ਕੇ ਬਾਈ ਦਾ ਘਰ ਸੜਕ ਦੇ ਉੱਪਰ ਹੀ ਆ ਜਾਂਦਾ ਗਾ।
ਕਿਲੋਮੀਟਰ ਤੇ ਹਾਂਜੀ। ਹਾਂਜੀ।
ਤੇ ਘਰੇਲੂ ਹੀ ਪਸ਼ੂ ਹੀ ਆ ਬਾਈ ਆਪਣੇ?
ਘਰੇਲੂ ਪਸ਼ੂ।
ਠੀਕ ਆ ਜੀ। ਇੱਕ ਨੰਬਰ ਤੋਂ ਬਾਈ ਗਾਂ ਤੋਂ ਸ਼ੁਰੂ ਕਰ ਲਾਂਗੇ। ਇਹਦੀ ਕੀ ਡਿਟੇਲ ਆ, ਕਿੰਨਵੇਂ ਸੂਏ ਸੂਈ ਆ ਬਾਈ ਇਹ?
ਹਾਂਜੀ। ਇਹ ਦੂਜੇ ਸੂਏ ਸੂਈ ਹੈ ਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ 5-6 ਦਿਨ ਹੋ ਗਏ ਸੂਈ ਨੂੰ।
5-6 ਦਿਨ। ਬੱਚਾ ਕੀ ਦਿੱਤਾ ਬਾਈ?
ਬੱਚਾ ਜੀ।
ਮਗਰ ਬੱਚਾ ਜੀ।
ਹਾਂਜੀ।
ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਆ ਜੀ ਇਹਦਾ?
15-16 ਕਿਲੋ ਦੁੱਧ ਦਿੱਤਾ ਜੀ।
ਚੋਇਆ ਬਾਈ ਆਪਣਾ?
ਹਾਂਜੀ, ਚੋਇਆ ਬਾਈ ਘਰੇ।
ਐਤਕੀ ਯਾਰ ਇਸ ਵਕਤ ਹੁਣ ਕਿੰਨਾ ਤਿਆਰ ਆ ਜੀ?
12 ਕਿਲੋ ਹਾਜ਼ਰ ਆ ਜੀ।
ਹੁਣ ਤਾਂ ਦੁੱਧ ਹੀ ਹੋਣਾ ਬਾਈ ਬੋਲਾ ਤਾਂ ਨਹੀਂ ਹੋਣਾ।
ਦੁੱਧ ਦੁੱਧ ਜੀ।
ਤੇ ਬਾਈ ਥਣਾਂ ਦਾ ਕੋਈ ਭੂਰ ਛਿੱਟਾ?
ਨਾ, ਇੱਕ ਨੰਬਰ, ਇੱਕ ਨੰਬਰ ਚ ਬਾਈ।
ਇੱਕ ਨੰਬਰ ਚ ਬਾਈ, ਸੀਲ ਸਾਊ ਵੀ ਪੂਰੀ ਆ।
ਹਾਂ, ਪੂਰੀ ਭਲਾ ਦੀ ਬਿਨਾਂ ਨਿਆਣੇ ਤੋਂ ਬਹਿ ਜਾਓ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ ਥੋੜੀ ਜਿਹੀ।
ਹਾਂਜੀ ਹਾਂਜੀ।
ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ, 12:49 ਹੋ ਗਏ ਆ। ਸ਼ਾਮ ਦੀ ਚਵਾਈ ਬਾਈ 6 ਵਜੇ ਕਰਦਾ?
5:30।
5:30 ਵਜੇ ਸ਼ਾਮ ਦੀ ਚਵਾਈ ਹੋਣੀ ਆ। ਲਗਭਗ 4 4.5 ਘੰਟੇ ਹਜੇ ਬਾਕੀ ਨੇ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨਾ ਦੁੱਧ ਨਾਲ ਭਰਿਆ ਹੋਣਾ ਸੀਗਾ। ਕਿੰਨਾ ਦੁੱਧ ਬਾਈ? 12 ਕਿਲੋ ਨੈਟ ਤਿਆਰ ਆ, ਜੇ ਕੋਈ ਵੀਰ ਬਾਈ ਚਵਾਈ ਕਰਨੀ ਚਾਹੁੰਦਾ ਹੋਵੇ।
12 ਕਿਲੋ ਤਿਆਰ ਜਮ, ਚੋ ਕੇ ਵੇਖ ਸਕਦਾ।
ਠੀਕ ਹੈ ਜੀ। ਬਾਈ ਕਹਿੰਦਾ ਨੈਟ ਅੱਜ ਦੇ ਟਾਈਮ 12 ਕਿਲੋ ਤਿਆਰ ਆ ਜੀ। ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ ਆਪਦੀ 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ ਏ। ਥਣਾਂ ਦੇ ਸਾਈਜ਼ ਸੋਹਣੇ ਆ, ਬਾਕੀ ਸੀਲ ਸਾਊ ਕਰਮ ਵਾਲੀ ਪੂਰੀ ਆ। ਵੱਛੇ ਨੂੰ ਇਹਨੇ ਜਨਮ ਦਿੱਤਾ, 5 ਦਿਨ ਹੋ ਗਏ ਸੂਈ ਨੂੰ। ਕੱਦ ਕਾਠ ਤੇ ਵਜਨ ਵਾਲੀ ਵਹਿੜ ਆ ਜੀ। ਕਿੰਨਾ ਕੁ ਪਾਜੂ ਬਾਈ ਦੁੱਧ ਯਾਰ?
16-17 ਕਿਲੋ ਤਾਂ ਦੇਈ ਜਾਊ ਨਾ, ਬਾਕੀ ਆਪਦੀ ਸੇਵਾ ਦਾ।
ਬਾਕੀ ਸੇਵਾ ਤੇ ਆ, ਸਹੀ ਗੱਲ ਆ ਜੀ।
ਹਾਂਜੀ।
ਬਾਈ ਕਹਿੰਦਾ ਆਪਾਂ ਬਾਹਲਾ ਨਹੀਂ ਕਹਿੰਦੇ, 16-17 ਕਿਲੋ ਦੁੱਧ ਤਾਂ ਆਰਾਮ ਨਾਲ ਹੀ ਦੇ ਦੂ, ਕਿਉਂਕਿ ਕੱਦ ਕਾਠ ਤੇ ਵਜਨ ਵਾਲੀ ਆ, ਕੋਈ ਲਿੱਸੀ ਫਿੱਕੀ ਨਹੀਂ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ।
ਥਣਾਂ ਵਾਲੇ ਪਾਸੇ ਤਾਂ ਬਾਈ ਕਹਿੰਦਾ ਬੇਫਿਕਰ ਹੋ ਜਿਓ, ਕੋਈ ਭੂਰ ਛਿੱਟਾ ਨਹੀਂਗਾ। ਬਾਕੀ ਸੀਲ ਸਾਊ ਕਰਮ ਵਾਲੀ ਪੂਰੀ ਆ ਬਾਈ। ਨਿਆਣਾ ਪਾ ਕੇ ਚੋਨਾ ਹੁੰਦਾ?
ਨਿਆਣਾ ਪਾਓ ਨਾ ਪਾਓ, ਜਿਵੇਂ ਮਰਜ਼ੀ ਚਲੋ।
ਸੀਲ ਸਾਊ ਪੂਰੀ ਆ ਜੀ।
ਪੂਰੀ ਪੂਰੀ ਜਿਵੇਂ ਮੁੱਲ 57,000 ਰੁਪਏ।
ਮੁੱਲ ਬਾਈ ਇਹਦਾ ਫਿਕਸ ਜਾ ਮਾਨਤਾਨ ਹੋ ਜਾਊਗਾ ਜੀ।
ਮਾਨ ਤਾਨ ਕਰਦਾ।
57,000 ਰੁਪਇਆ ਬਾਈ ਮੁੱਲ ਕਰਦੇ ਆ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ, ਦੋ ਨੰਬਰ। ਇਹ ਮਾਲੀ ਦੀ ਕੀ ਡਿਟੇਲ ਆ ਵੀ ਕਿੰਨੀ ਉਮਰ ਹੈ ਇਹਦੀ?
ਇਹ ਹੈਗਾ ਜੀ 22 ਮਹੀਨਿਆਂ ਦਾ।
22 ਮਹੀਨੇ, ਦੰਦ ਦਾ ਖੀਰਾ ਹੀ ਹੋਣਾ ਬਾਈ।
ਖੀਰਾ ਜੀ, ਖੀਰਾ।
ਠੀਕ ਆ ਜੀ।
ਹਾਂਜੀ।
ਤੇ ਮਦਰ ਮਿਲਕ ਰਿਕਾਰਡ ਬਾਈ?
ਇਹਦਾ 16 ਕਿਲੋ ਹੈ ਜੀ।
ਘਰੇ ਹੀ ਆ ਬਾਈ ਆਪਣੇ ਮੱਝ?
ਹਾਂਜੀ, ਘਰੇ ਹੀ ਆ, ਉਹ ਖੜੀ।
ਘਰੇ ਹੀ ਆ ਮੱਝ ਬਾਈ, ਘਰ ਦੀ ਮੱਝ ਦਾ ਹੀ ਮਾਲੀ ਆ, 16 ਕਿਲੋ ਦਾ ਰਿਕਾਰਡ ਆ। ਕ੍ਰੋਸ ਤਾਂ ਨਹੀਂ ਕਰਦਾ ਹੋਣਾ ਬਾਈ?
ਨਹੀਂ, ਕ੍ਰਾਸ ਆਪਾਂ ਛੱਡਿਆ ਨਹੀਂ ਇਹਨੂੰ।
ਠੀਕ ਹੈ, ਤੋਰ ਕੇ ਦਿਖਾ ਦਿਓ ਜੀ।
ਹਾਂ।
22 ਮਹੀਨੇ ਬਾਈ ਉਮਰ ਦੱਸਦਾ ਏ, 2 ਸਾਲਾਂ ਤੋਂ ਘੱਟ ਆ ਜੀ ਉਮਰ। ਬਾਕੀ ਕੱਦ ਕਾਠ ਬਹੁਤ ਆ। ਮਦਰ ਮਿਲਕ ਰਿਕਾਰਡ ਬਾਈ ਕਹਿੰਦਾ 16 ਕਿਲੋ ਦਾ, ਕੱਦ ਕਾਠ ਤੇ ਵਜਨ ਵਾਲਾ ਮਾਲੀ ਆ, ਕੋਈ ਛੋਟਾ ਨਹੀਂ, ਪੂਰਾ ਕੁੰਡਾ ਸਿੰਗ, ਸੋਹਣੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਬਾਕੀ ਮਦਰ ਮਿਲਕ ਰਿਕਾਰਡ ਵੀ ਚੰਗਾ, ਚੰਗੀ ਸੇਵਾ ਗੌਰ ਹੋ ਜੇ ਤਾਂ ਬਰੀਡ ਲਈ ਵੀ ਆਪਾਂ ਮਾਲੀ ਵਰਤ ਸਕਦੇ ਆ ਜੀ। ਦੰਦੋਂ ਬਾਈ ਦੱਸਦਾ ਕਿ ਖੀਰਾ ਹੀ ਆ, ਬਾਕੀ ਆ ਕੇ ਚੈੱਕ ਕਰ ਲਿਓ ਜੀ।
ਠੀਕ ਹੈ।
ਰਾਧੂ ਬਾਈ ਚੈੱਕ।
ਹਾਂ ਹਾਂ।
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਇਹਦਾ ਮੁੱਲ ਬਾਈ?
ਇਹਦਾ ਮੁੱਲ ਫੋਨ ਤੇ ਕਰ ਲਾਂਗੇ।
ਇਹਦਾ ਮੁੱਲ ਫੋਨ ਤੇ ਕਰ ਲਾਂਗੇ।
ਹਾਂ।
ਇਹਦਾ ਮੁੱਲ ਬਾਈ ਫੋਨ ਤੇ ਕਰਨਗੇ। ਜਿਹੜੇ ਵੀਰ ਨੂੰ ਮਾਲੀ ਪਸੰਦ ਆਉਂਦਾ ਹੈ ਜਾਂ ਗਾਂ ਪਸੰਦ ਆਉਂਦੀ ਆ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।